الله أكبر. الله الله أكبر.
12 ਵਜੇ ਫੋਨ ਕਰ ਰਿਹਾ ਮੈਨੂੰ।
وعلى أمهما.
12 ਫੋਨ ਕਰ ਰਿਹਾ, ਕਹਿੰਦਾ ਜੀ ਟੁੱਟਣ ਕਿਤੇ ਮੈਨੂੰ ਕਿਹੜਾ ਨੇ।
20-22 मस्जिदें हैं। हर मस्जिद का एक दायरा है। हर मस्जिद की कमेटी को ये कोशिश करनी चाहिए कि उसके दायरा जमात के साथ, इनफिरादियत के साथ नहीं है। इसलिए हमें कहा गया कि वक्त निकाल कर पांच वक्त मस्जिद में जाओ और जमात से नमाज पढ़ो। जनाब मोहम्मद रसूलुल्लाह ने कहा कि अल्लाह एक है, एक अल्लाह को पूजो, तो हज़रत मोहम्मद सल्लल्लाहु अलैहि वसल्लम एक भी शख्स आपके साथ ये कहने वाला नहीं। फिर अबू बकर झाड़ू लगा दी और सफाई कर दी, बल्कि यहाँ पानी का इंतजाम भी होता है और जितनी जरूरियात जिंदगी होती हैं, वो सब यहाँ मुहैया करने की कोशिश की जाती है। और उन पर यह हुक्म दिया कि वो नमाज कहाँ करे, मस्जिद में जाके जमात के साथ। अब हमें ये क्या, हमारा ये आज का दिन है, तो अल्लाह चाहता तो कहता अपना سمع الله لمن حمده. الله أكبر. الله أكبر. الله أكبر. الله أكبر. الحمد لله رب العالمين الرحمن الرحيم.
أرأيت الذي يكذب بالدين فذلك الذي يدع اليتيم ولا يحض على طعام المسكين۔ فويل للمصلين الذين
ਈਦ ਮਨਾਈ ਜਾ ਰਹੀ ਹੈ, ਤੁਸੀਂ ਅੱਜ ਕਿਹੜੀ ਈਦ ਹੈ ਅੱਜ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ ਵਰਹਮਤੁল্ਲਾਹਿ ਵਬਰਕਾਤੁਹੂ। ਅੱਜ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕੀਤੀ ਹੈ ਔਰ ਇਹ ਈਦਗਾਹ ਮਾਲ ਰੋਡ ਪਟਿਆਲਾ ਹੈ, ਜਿਹਦੇ ਰਹਿਬਰ ਨੇ ਅਬਦੁਲ ਵਾਹਿਦ ਜੀ, ਇਹ ਸਾਬਕਾ ਮੈਂਬਰ ਪੰਜਾਬ ਵਕਫ ਬੋਰਡ ਨੇ। ਤੇ ਅੱਜ ਇਹ ਈਦ ਜਿਹੜੀ ਹੈ ਇੱਕ ਕੁਰਬਾਨੀ ਦਾ ਸੁਨੇਹਾ ਲੈ ਕੇ ਆਂਦੀ ਹੈ ਹਰ ਵਾਰ, ਔਰ ਅੱਲਾਹ ਤਾਲਾ ਦਾ ਪੈਗਾਮ ਹੁੰਦਾ ਇਹ, ਉਹਦਾ ਹੁਕਮ ਹੁੰਦਾ ਹੈ ਕਿ ਵੀ ਕੁਰਬਾਨੀ ਦਾ ਮਤਲਬ ਅਸੀਂ ਜਦੋਂ ਕੁਰਬਾਨੀ ਕਰਦੇ ਹਾਂ ਤਾਂ ਉਹ ਕੁਰਬਾਨੀ ਜਿਹੜੀ ਹੈ ਸਾਨੂੰ ਕਿਸੇ ਵਕਤ ਵੀ ਆਪਣੀ ਔਲਾਦ ਦੀ, ਆਪਣੀ ਸਭ ਤੋਂ ਪਿਆਰੀ ਚੀਜ਼ ਦੀ ਵੀ ਕੁਰਬਾਨੀ ਕਰਨੀ ਪਵੇ ਤਾਂ ਉਹਦੇ ਤੋਂ ਅਸੀਂ ਪਿੱਛੇ ਨਹੀਂ ਹਟਦੇ। ਸੋ ਮਤਲਬ ਆਪਣੇ ਦੀਨ ਲਈ ਜਾਂ ਆਪਣੇ ਲੋਕਾਂ ਦੀ ਸੇਵਾ ਲਈ, ਜਿਵੇਂ ਕਿ ਦੇਸ਼ ਦੀ ਜੰਗੇ ਆਜ਼ਾਦੀ ਦੇ ਵਿੱਚ ਸਾਰਿਆਂ ਨੇ, ਮੁਸਲਮਾਨਾਂ ਨੇ ਵੀ ਕੁਰਬਾਨੀਆਂ ਕੀਤੀਆਂ। ਸੋ ਐਦਾਂ ਦੀਆਂ ਕੁਰਬਾਨੀਆਂ ਆਪਣੇ ਦੇਸ਼ ਲਈ ਵੀ ਹੋ ਸਕਦੀਆਂ, ਆਪਣੇ ਧਰਮ ਲਈ ਵੀ ਹੋ ਸਕਦੀਆਂ। ਸੋ ਅੱਜ ਸਾਰੇ ਮੁਲਕ 'ਚ ਜਿੰਨੇ ਵੀ ਇੱਥੇ ਮੁਸਲਮਾਨ ਵੱਸਦੇ ਨੇ, ਗੈਰ ਮੁਸਲਮ, ਸਾਰੇ ਭਰਾਵਾਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ। ਔਰ ਇੱਕ ਅਮਨ ਔਰ ਅਮਾਨ ਦਾ ਪੈਗਾਮ ਹੈ ਜਿਹੜਾ ਉਹ ਫੈਲਾਇਆ ਜਾਵੇ ਔਰ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਅੱਜ ਦੀਆਂ ਚੰਦ ਵੋਟਾਂ ਦੀ ਖਾਤਰ ਸਾਰੇ ਲੋਕਾਂ ਨੂੰ ਬਦਨਾਮ ਕੀਤਾ ਜਾ ਰਿਹਾ ਔਰ ਇੱਕ ਪਾਸੇ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਮੰਦਭਾਗੀ ਗੱਲ ਹੈ ਔਰ ਇਹੀ ਈਦ ਦਾ ਸੁਨੇਹਾ, ਇੱਕ ਅਮਨ ਤੇ ਅਮਾਨ ਨਾਲ ਆਪਣੇ ਦੇਸ਼ ਲਈ ਰਹਿਣਾ ਤੇ ਲੋਕਾਂ ਦੀ ਸੇਵਾ ਕਰਨੀ, ਇਹੀ ਸਾਡਾ ਹਰ ਇੱਕ ਲਈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੋਗੇ ਕਿ ਅੱਜ ਦੇ ਦਿਨ ਦੇ ਈਦ ਨੂੰ ਲੈ ਕੇ?
ਨੌਜਵਾਨ ਪੀੜ੍ਹੀ ਦੇਖੋ, ਸਾਡੇ ਦੇਸ਼ ਦੀ ਇੱਕ ਚਲਾਉਣ ਵਾਲੀ ਰੀੜ੍ਹ ਦੀ ਹੱਡੀ ਆ ਔਰ ਨੌਜਵਾਨਾਂ ਦੇ ਸਿਰ ਤੇ ਹੀ ਵੱਡੀਆਂ ਵੱਡੀਆਂ ਜਿਹੜੀਆਂ ਹੈ ਐਜੀਟੇਸ਼ਨ ਚੱਲਦੀਆਂ ਔਰ ਹਰੇਕ ਤਰ੍ਹਾਂ ਦਾ ਧਰਮ ਵੀ ਚੱਲਦਾ ਔਰ ਹਰੇਕ ਤਰ੍ਹਾਂ ਦਾ। ਮੈਂ ਉਹਨਾਂ ਨੂੰ ਇਸ ਮੌਕੇ ਤੇ ਇਹ ਐਡਵਾਈਜ਼ ਕਰੂੰਗਾ ਔਰ ਸੁਨੇਹਾ ਵੀ ਦਊਂਗਾ ਕਿ ਜਿਹੜੇ ਨਸ਼ੇ ਨੇ, ਨਸ਼ਾ ਜਿਹੜਾ ਹੈ ਮੁਲਕ ਦੇ ਵਿੱਚ ਬਹੁਤ ਆਪਣੇ ਰਾਜ ਦੇ ਵਿੱਚ ਫੈਲ ਰਿਹਾ ਔਰ ਉਹਦੇ ਤੋਂ ਥੋੜ੍ਹਾ ਜਿਹਾ ਤੁਸੀਂ ਪਰਹੇਜ਼ ਕਰੋ ਔਰ ਸਹੀ ਰਸਤੇ ਜਾ ਕੇ ਆਪਣਾ ਦੇਸ਼ ਲਈ ਕੋਈ ਕੰਮ ਕਰੋ, ਆਪਣੇ ਸੂਬੇ ਲਈ ਕੋਈ ਕੰਮ ਕਰੋ।
ਭਾਈ ਜੀ, ਅੱਜ ਈਦ ਹੈ, ਕਿਆ ਸੰਦੇਸ਼ ਹੈ?
ਹਾਂਜੀ, ਇੱਧਰ ਇਹਨੂੰ ਨਾਲ ਲੈ ਲਓ।
ਫਿਰ ਇੱਧਰ ਤਾਂ ਆਣੀ ਨਹੀਂ।
ਪਿੱਛੇ ਆ ਜਾਓ, ਪਿੱਛੇ ਆ ਜਾਓ।
ਇੱਥੇ ਆ ਜਾਓ।
ਤੁਸੀਂ ਅੱਗੇ ਆ ਜਾਓ।
ਇਹ ਈਦ ਉਲ ਅਜ਼ਹਾ ਜੇ ਹੈ, ਇਹ ਕੁਰਬਾਨੀ ਦੀ ਈਦ ਕਹੀ ਜਾਂਦੀ ਹੈ। ਇੱਕ ਮੈਸੇਜ ਅੱਲਾਹ ਤਾਲਾ ਦੀ ਤਰਫ ਤੋਂ ਹਜ਼ਰਤ ਇਬਰਾਹੀਮ ਦੇ ਵਕਤ ਤੋਂ, ਹਜ਼ਰਤ ਇਬਰਾਹੀਮ ਨੂੰ ਈਸਾਈ ਵੀ, ਯਹੂਦੀ ਵੀ, ਮੁਸਲਮਾਨ ਵੀ ਮੰਨਦੇ ਆ। ਉਹਨਾਂ ਦੀ ਕੁਰਬਾਨੀ ਜਿਹੜੀ ਦਾ ਹੁਕਮ ਹੋਇਆ ਸੀ ਅੱਲਾਹ ਤਾਲਾ ਦੀ ਤਰਫ ਤੋਂ, ਉਹ ਆਪਣੇ ਬੱਚੇ ਨੂੰ ਕੁਰਬਾਨ ਕਰਨ ਦਾ, ਉਹਨਾਂ ਕਰਨ ਦੀ ਕੋਸ਼ਿਸ਼ ਕਰੀ ਤੇ ਉਹ ਅੱਲਾਹ ਤਾਲਾ ਨੇ ਬੱਚੇ ਦੀ ਥਾਂ ਇੱਕ ਜਾਨਵਰ ਫਰਿਸ਼ਤਿਆਂ ਦੇ ਥਰੂ ਭੇਜਿਆ ਤੇ ਉਹ ਉਸੇ ਦੀ ਯਾਦ ਵਿੱਚ ਹੱਜ ਦਾ ਹੁੰਦਾ ਹੈ, ਉਸੇ ਦੀ ਯਾਦ ਵਿੱਚ ਇਹ ਹੁੰਦਾ ਹੈ। ਔਰ ਇਹ ਕੁਰਬਾਨੀ ਹਰ ਤਰ੍ਹਾਂ ਦੀ, ਇਕੱਲੀ ਇਹ ਨਹੀਂ ਕਿ ਜਾਨ ਦੀ ਕੁਰਬਾਨੀ, ਮਾਲ ਦੀ ਕੁਰਬਾਨੀ ਵੀ, ਆਪਣੀ ਅਨਾ ਦੀ ਕੁਰਬਾਨੀ। ਮੈਂ ਕਹਿੰਦਾ ਹਿੰਦੁਸਤਾਨ ਦੇ ਮੁਸਲਮਾਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ। ਕਿੰਨੇ ਹਮਲੇ ਹੁੰਦੇ ਆ ਉਹਨਾਂ ਦੀ ਇੱਜ਼ਤ ਦੇ ਉੱਪਰ, ਉਹਨਾਂ ਦੇ ਵਾਸਤੇ ਕੀ ਕੀ ਬੋਲਿਆ ਜਾਂਦਾ ਹੈ, ਪਰ ਵਰਲਡ ਵਿੱਚ ਕਿਤੇ ਮਿਸਾਲ ਨਹੀਂ ਹੈ ਕਿ ਹਿੰਦੁਸਤਾਨ ਦਾ ਮੁਸਲਮਾਨ ਜਿੰਨੇ ਸਬਰ ਨਾਲ ਬਰਦਾਸ਼ਤ ਕਰਦਾ ਹੈ ਤਾਂ ਕਿ ਅਮਨ 'ਚ ਬੇਚੈਨੀ ਨਾ ਹੋਵੇ ਤੇ ਸਾਰਾ ਮੁਲਕ ਤਬਾਹ ਨਾ ਹੋ ਜਾਵੇ। ਇਹ ਜਿਹੜਾ ਸਬਰ ਹੈ ਮੁਸਲਮਾਨ ਦਾ, ਇਹ ਇਸੇ ਤੋਂ ਉਸ ਦੇ ਵਿੱਚ ਆਇਆ ਹੈ, ਬਰਦਾਸ਼ਤ ਕਰਦਾ ਹੈ, ਰਿਐਕਟ ਨਹੀਂ ਕਰਦਾ ਹੈ। ਤੇ ਇਹ ਚੀਜ਼ ਹੈ ਇਸ ਮਤਲਬ ਇਸ ਦਾ ਕਿ ਵੀ ਹਰ ਕੰਮ ਵਾਸਤੇ ਅੱਜ ਉਹ ਈਦਗਾਹ ਬਣੀ ਹੈ, ਹੋਰ ਹੈ, ਇਸ ਵਾਸਤੇ ਭਾਈਚਾਰਾ ਸਾਰਾ ਮਦਦ ਕਰਦਾ ਹੈ, ਤਾਂ ਇਹ ਸਾਰਾ ਇਹਦਾ ਇੰਤਜ਼ਾਮ ਹੁੰਦਾ ਹੈ।
ਕਿੰਨਾ ਕੁ ਭਾਈਚਾਰਾ ਅੱਜ ਦੇ ਦਿਨ ਜਿਹੜਾ ਇੱਥੇ ਸ਼ਮੂਲੀਅਤ ਕਰ ਲੈਂਦਾ?
ਜੀ, ਸਤਾਰ ਸਾਹਿਬ, ਇੱਧਰ ਨੂੰ ਆ ਜਾਓ। ਠੀਕ ਹੈ। ਹਾਂਜੀ। ਅੱਜ ਮਹਿਸੂਸ ਕਰਿਆ ਕਿ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਪਹਿਲਾਂ ਇਹ 8:30 ਵਜੇ ਦਾ ਟਾਈਮ ਹੁੰਦਾ ਸੀ ਤੇ ਹੁਣ ਟਾਈਮ ਅੱਜ 8 ਵਜੇ ਦਾ ਕਰਿਆ ਸੀ। ਫੇਰ ਵੀ ਇਸ ਦੇ ਬਾਵਜੂਦ ਤਕਰੀਬਨ 15,000 ਬੰਦੇ ਇੱਕ ਵਾਰੀ ਪੜ੍ਹਦੇ ਨਮਾਜ਼ ਔਰ ਬਹੁਤ ਦੇ ਰਹਿ ਜਾਂਦੇ ਆ। ਤੇ ਅੱਗੇ ਵਾਸਤੇ ਸਾਰਿਆਂ ਨਾਲ ਮਸ਼ਵਰਾ ਕਰਿਆ ਜਾਊਗਾ ਕਿ ਅਗਰ ਈਦਗਾਹ ਵਿੱਚ ਦੋ ਨਮਾਜ਼ਾਂ ਕਰਾਤੀਆਂ ਜਾਣ, ਵੀ ਕਰ ਲਈ ਔਰ ਇੱਕ ਥੋੜ੍ਹੀ ਜਿਹੀ ਟਾਈਮ ਤੇ ਹੋ ਜਾਵੇ। ਭਾਈਚਾਰਾ ਤਾਂ ਅਗਰ ਪੂਰਾ ਵਕਤ ਮਿਲਦਾ ਸਾਰੇ ਬੰਦੇ ਤੇ ਤਾਂ 20,000 ਤੋਂ ਉੱਤੇ ਇੱਥੇ ਇੱਥੇ ਹੋਣੇ ਸੀ, ਆਲੇ ਦੁਆਲੇ ਵੀ 8-10 ਥਾਂ ਤੇ ਹੁੰਦੀ ਹੈ। ਤਕਰੀਬਨ 50,000 ਮੇਲ ਹੈ ਸੀ ਜਿਨ੍ਹਾਂ ਨੇ ਨਮਾਜ਼ ਅਦਾ ਕਰੀ ਹੈ ਪਟਿਆਲੇ ਦੇ ਵਿੱਚ।